ਮੇਰਾ ਨਾਮ ਦਰਸ਼ਨ ਸਿੰਘ ਹੈ ਜੀ। ਇਹ ਹਰਮਿੰਦਰ ਸਿੰਘ ਸ਼ਹੀਦ ਹੋਏ ਨੇ ਕਸ਼ਮੀਰ ਦੇ ਵਿੱਚ। ਇਹ ਮੇਰਾ ਭਤੀਜਾ ਸੀਗਾ, ਇਹਦੀ 26 ਕੁ ਸਾਲ ਦੀ ਉਮਰ ਸੀਗੀ ਤੇ 4-5 ਦਿਨ ਦੇ ਘਿਰੇ ਹੋਏ ਸੀਗੇ। ਕੱਲ੍ਹ ਵੀ ਤਿੰਨ ਚਾਰ ਵਾਰੀ ਇਹਨੇ ਵੀਡੀਓ ਕਾਲ ਕਰਕੇ ਦਿਖਾਇਆ ਤੇ ਉਸ ਤੋਂ ਬਾਅਦ ਦੇ ਵਿੱਚ ਰਾਤ ਨੂੰ ਪਤਾ ਲੱਗਿਆ ਵੀ ਉਹਨਾਂ ਨੇ ਗ੍ਰੇਡ ਮਾਰ ਕੇ ਇਹ ਤਿੰਨ ਚਾਰ, ਇੱਕ ਦਾ ਦੋਸਤ ਸੀਗਾ ਮਾਨੂਪੁਰ ਦਾ, ਉਹ ਸ਼ਹੀਦ ਹੋਇਆ, ਨਾਲ ਕੋਈ ਹੋਰ ਅਫਸਰ, ਚਾਰ ਜਣੇ ਸ਼ਹੀਦ ਹੋਏ ਨੇ, ਤਿੰਨ ਚਾਰ ਜਣੇ ਜਿੰਨਾ ਕੁ ਮੈਨੂੰ ਪਤਾ। ਤੇ ਸਾਨੂੰ ਤਾਂ ਸਵੇਰੇ ਫੋਨ ਆਇਆ 7 ਕੁ ਵਜੇ, 7:30 ਵਜੇ ਫੌਜ ਦੇ ਅਫਸਰਾਂ ਦਾ ਫੋਨ ਆਇਆ ਸੀ ਕਿ ਬੱਚਾ ਸ਼ਹੀਦ ਹੋ ਗਿਆ ਤੁਹਾਡਾ। ਤੇ ਦੁੱਖ ਵਾਲੀ ਗੱਲ ਇਹ ਹੈ ਕਿ ਯਾਰ 5 ਦਿਨ ਤੋਂ ਪਿੱਛੇ ਤੋਂ ਘਿਰੇ ਹੋਏ ਨੇ ਬੱਚੇ। ਅੱਜ ਅਸੀਂ ਨਵੇਂ ਯੁੱਗ ਦੀਆਂ ਗੱਲਾਂ ਕਰਦੇ ਹਾਂ, ਬੜੀਆਂ ਤਕਨੀਕਾਂ ਦੀਆਂ ਗੱਲਾਂ ਕਰਦੇ ਹਾਂ, ਅਸੀਂ ਐਂ ਪਾਕਿਸਤਾਨ ਦੀਆਂ ਗੋਡੀਆਂ ਲਵਾਤੀਆਂ, ਅਸੀਂ ਆਹ ਕਰਤਾ, ਉਹ ਕਰਤਾ। ਅਸੀਂ 10-20 ਮਿਲੀਟੈਂਟ ਆਉਂਦੇ ਨੇ, ਇਸ ਤੋਂ ਜ਼ਿਆਦਾ ਗਿਣਤੀ ਨਹੀਂ, ਪਰ ਉਹ ਸਾਡੇ ਫੌਜ ਦੇ ਜਵਾਨਾਂ ਨੂੰ ਇੱਦਾਂ ਸ਼ਹੀਦ ਕਰ ਦਿੰਦੇ ਨੇ। ਹਰ ਰੋਜ਼ ਅਰਥੀਆਂ ਉੱਠਦੀਆਂ ਨੇ ਪੰਜਾਬ ਦੇ ਵਿੱਚ, punjab ਦੇ ਨੌਜਵਾਨ ਹਰ ਰੋਜ਼ ਸ਼ਹੀਦ ਹੋ ਰਹੇ ਨੇ। ਸਾਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿਸ ਤਕਨੀਕ ਦੇ ਨਾਲ ਇਹ ਮਿਲੀਟੈਂਸਾਂ ਦਾ ਮੁਕਾਬਲਾ ਕਰ ਰਹੇ ਨੇ, ਕਿਹੜੀ ਤਕਨੀਕ ਹੈ ਇਹਨਾਂ ਦੇ ਕੋਲ। ਕਦੇ ਕਹਿੰਦੇ ਸਾਡੇ ਕੋਲ ਡਰੋਨ ਦੀ ਤਕਨੀਕ ਆ ਗਈ, ਕਦੇ ਕੁਛ ਆ ਗਿਆ, ਕਦੇ ਕੁਛ ਆ ਗਿਆ। ਇੱਦਾਂ ਨੌਜਵਾਨਾਂ ਨੂੰ ਘੇਰ ਘੇਰ ਕੇ 5, 10, 10 ਬੰਦੇ ਉਹਨਾਂ ਦੇ ਮਿਲੀਟੈਂਟਾਂ ਦੇ, ਫੌਜ ਸਾਡੀ ਅੱਜ ਫੌਜ ਸਾਡੀ ਇਹਨਾਂ ਨੇ ਇੰਨੇ ਹੱਥ ਬੰਨ੍ਹਤੇ ਕਿ ਇੱਕ 10 ਜਾਂ 15 ਮਿਲੀਟੈਂਟਾਂ ਦਾ ਨਹੀਂ ਮੁਕਾਬਲਾ ਕਰ ਸਕਦੀ ਸਾਡੀ ਫੌਜ। ਮਿਲੀਟੈਂਟ ਸਾਡੇ ਬੱਚਿਆਂ ਨੂੰ ਅੱਜ ਫੌਜੀਆਂ ਨੂੰ ਘੇਰ ਘੇਰ ਕੇ ਮਾਰਦੇ ਨੇ, ਘੇਰ ਘੇਰ ਕੇ ਸ਼ਹੀਦ ਕਰਦੇ ਨੇ ਉਹਨਾਂ ਨੂੰ, ਸਾਡੇ ਬੱਚਿਆਂ ਨੂੰ। ਹੈਂ, ਤਾਂ ਸਾਡੀਆਂ ਸਰਕਾਰਾਂ ਕੀ ਕਰ ਰਹੀਆਂ? ਕਿਉਂ ਨਹੀਂ ਇਹਨਾਂ ਨੂੰ ਗੌਰਮੈਂਟ ਨੂੰ ਸਾਡੇ ਫੌਜੀਆਂ ਨੂੰ ਖੁੱਲ੍ਹੀ ਛੂਟ ਦੇ ਰਹੇ? ਇਹ ਆਪਣੀਆਂ ਵੋਟਾਂ ਦੀ ਖਾਤਰ, ਆਪਣੀ ਰਾਜਨੀਤੀ ਦੀ ਖਾਤਰ ਸਾਡੇ ਲੋਕਾਂ ਦੇ ਬੱਚੇ ਸ਼ਹੀਦ ਹੋ ਰਹੇ ਨੇ। ਇੱਕ ਇੱਕ ਕਮਾਊ ਬੱਚਾ ਸੀਗਾ, ਪਿਤਾ ਇਹਦਾ ਮੈਂਟਲੀ ਅਪਸੈਟ ਆ, ਹੋਰ ਕੋਈ ਕਮਾਈ ਦੇ ਵਿੱਚ ਸਾਧਨ ਹੈ ਨਹੀਂਗਾ। ਕੁਆਰਾ ਬੱਚਾ ਸੀਗਾ, 26 ਸਾਲ ਦੀ ਇਹਦੀ ਉਮਰ ਸੀਗੀ, ਠੀਕ ਆ। ਨਾਲ ਦਾ ਜਿਹੜਾ ਬੱਚਾ ਸ਼ਹੀਦ ਹੋਇਆ, ਇਹਦਾ ਹੀ ਦੋਸਤ ਸੀਗਾ, ਉਹਦਾ 6 ਮਹੀਨੇ ਪਹਿਲਾਂ ਹੀ ਮੈਰਿਜ ਹੋਈ ਆ। ਹੈਂ, ਮੈਂ ਤਾਂ ਇਹੀ ਬੇਨਤੀ ਕਰਾਂਗਾ, ਚਲੋ ਇੱਕ ਪਾਸੇ ਸਾਨੂੰ ਫਖਰ ਵੀ ਹੈ ਸਾਡਾ ਬੱਚਾ ਦੇਸ਼ ਦੇ ਲਈ ਸ਼ਹੀਦ ਹੋਇਆ। ਸਾਡੀਆਂ ਪਿਛਲੀਆਂ ਤਿੰਨ ਪੀੜ੍ਹੀਆਂ ਫੌਜ ਦੇ ਵਿੱਚ ਇਸੇ ਸਿੱਖ ਫੋਰਸ ਸਿਖਲਾਈ ਦੇ ਵਿੱਚ ਰੈਜੀਮੈਂਟ ਵਿੱਚ, ਮੇਰਾ ਤਾਇਆ ਨਗਿੰਦਰ ਸਿੰਘ ਜੀ ਸੂਬੇਦਾਰ ਰਿਟਾਇਰ ਹੋਏ ਸੀ, ਮੇਰਾ ਭਰਾ ਉਹ ਹੌਲਦਾਰ ਰਿਟਾਇਰ ਹੋਇਆ, ਹੁਣ ਇਹ ਵੀ ਹੌਲਦਾਰ ਸੀਗਾ, ਇਹਦੀ ਵੀ 2-3 ਸਾਲ ਦੀ ਸਰਵਿਸ ਰਹਿ ਗਈ ਸੀਗੀ। ਪਰ ਸਰਕਾਰਾਂ ਕੀ ਕਰ ਰਹੀਆਂ ਨੇ? ਸਰਕਾਰਾਂ ਆਪਣੀ ਫੌਜ ਦੇ ਲਈ ਕੀ ਕਰ ਰਹੀਆਂ, ਆਪਣੇ ਜਵਾਨ ਦੇ ਫੌਜ ਜਵਾਨਾਂ ਦੇ ਲਈ ਕੀ ਕਰ ਰਹੀਆਂ, ਕਿਹੜੀ ਤਕਨੀਕਾਂ ਦਾ, ਕਿ ਇਹਨਾਂ ਕੋਲ ਇੰਨੀ ਘਟੀਆ ਤਕਨੀਕ ਇੰਡੀਆ ਦੀ ਹੋ ਗਈ ਅੱਜ ਤੱਕ, ਜਿਹੜੇ ਕੋਈ 5-10 ਮਿਲੀਟੈਂਟ ਲੁਕੇ ਬੈਠੇ ਨੇ ਪਹਾੜਾਂ ਤੇ, ਉਹਨਾਂ ਦੇ ਮੁਕਾਬਲੇ ਲਈ ਸਾਡੇ ਫੌਜ ਦੇ ਜਵਾਨ ਮਰਵਾਈ ਜਾ ਰਹੇ ਨੇ, ਸ਼ਹੀਦ ਕਰਾਈ ਜਾ ਰਹੇ ਨੇ ਵਾਰ ਵਾਰ।
ਭਰਤੀ ਕਦੋਂ ਹੋਏ ਸੀਗੇ?
ਮੈਨੂੰ ਪੂਰੀ ਡੇਟ ਦਾ ਤਾਂ ਪਤਾ ਨਹੀਂ ਜੀ। ਇਹ ਬੱਚਾ ਪਲੱਸ 2 ਕਰਕੇ ਪਹਿਲੀ ਵਾਰੇ ਭਰਤੀ ਦੇਖਣ ਗਿਆ ਸੀ। ਮਿਹਨਤ ਇਹਦੀ ਬਹੁਤ ਸੀਗੀ, ਬਹੁਤ ਗਰੀਬ ਪਰਿਵਾਰ ਚੋਂ ਸੀਗਾ। 17, 17.5 ਸਾਲ ਦੀ ਉਮਰ, 17.5 ਸਾਲ ਦੀ ਉਮਰ 'ਚ ਇਹ ਭਰਤੀ ਹੋ ਗਿਆ ਸੀਗਾ। ਹੁਣ ਇਹਦੀ 2 ਸਾਲ ਰਹਿੰਦੇ ਸੀਗੇ। ਕਿਹੜੇ ਸਾਲ 'ਚ ਭਰਤੀ ਹੋਇਆ?
18 ਸਾਲ।
ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਬੱਚੇ ਨੇ ਬਹੁਤ ਮਿਹਨਤ ਕੀਤੀ ਔਰ ਦਿਹਾੜੀਆਂ ਵੀ ਕੀਤੀਆਂ ਨੇ।
ਹਾਂਜੀ, ਇਹ ਬੱਚਾ 9ਵੀਂ ਤੋਂ ਰਾਤ ਨੂੰ ਡਿਊਟੀ ਕਰਦਾ ਸੀਗਾ, ਦਿਹਾੜੀਆਂ ਕਰਦਾ ਸੀ ਤੇ ਦਿਨ 'ਚ ਸਕੂਲ ਜਾ ਕੇ ਪੜ੍ਹਾਈ ਕਰਦਾ ਸੀਗਾ। ਕੋਲਡ ਸਟੋਰ ਦੇ ਵਿੱਚ ਵੀ ਇਹ ਬੱਚਾ 6-7 ਸਾਲ 9ਵੀਂ ਤੋਂ ਲੈ ਕੇ 12ਵੀਂ ਤੱਕ ਇਹ ਬੱਚਾ ਕਰਦਾ ਰਿਹਾ। ਤੇ ਰਾਤ ਦੀ ਡਿਊਟੀ, ਦਿਨ ਦੇ ਵਿੱਚ ਪੜ੍ਹਾਈ, ਰਾਤ ਦੀ ਡਿਊਟੀ, ਦਿਨ ਦੇ ਵਿੱਚ ਪੜ੍ਹਾਈ, ਬੜੀ ਸਖਤ ਮਿਹਨਤ ਕੀਤੀ। ਇੱਥੇ ਨੇ ਗਰਾਊਂਡ ਦੇ ਵਿੱਚ ਆਪਣੇ ਮਗਰ ਲੱਕ ਨੂੰ ਟਾਇਰ ਬੰਨ੍ਹ ਬੰਨ੍ਹ ਕੇ, ਭੱਜ ਭੱਜ ਕੇ ਇੰਨੀ ਜ਼ਿਆਦਾ ਇਹਨੇ ਸਰੀਰ ਆਪਣਾ ਬਣਾਇਆ ਸੀ। ਪਹਿਲੀ ਵਾਰ 'ਚ ਬੱਚਾ ਜਾਂਦੇ ਸਾਰ ਸਿਲੈਕਟ ਹੋ ਗਿਆ ਸੀਗਾ। ਠੀਕ ਹੈ, ਬੜੀ ਡਿਊਟੀ ਇਮਾਨਦਾਰੀ ਨਾਲ ਡਿਊਟੀ ਕੀਤੀ। ਉੱਥੇ ਗੁਰੂ ਘਰ ਦਾ ਗ੍ਰੰਥੀ ਸੀਗਾ ਇਹ, ਗ੍ਰੰਥੀ ਸਿੰਘ ਦੀ ਸੇਵਾ ਵੀ ਨਿਭਾਉਂਦਾ ਸੀਗਾ। ਇੱਕ ਵੈਸ਼ਨੂੰ ਬੱਚਾ ਸੀਗਾ, ਕੋਈ ਖਾਂਦਾ ਪੀਂਦਾ ਨਹੀਂ ਸੀਗਾ ਬਿਲਕੁਲ ਹੀ। ਠੀਕ ਹੈ।
ਦੱਸਿਆ ਜਾ ਰਿਹਾ ਕਿ ਤਕੜਾ ਸ਼ੂਟਰ ਵੀ ਸੀਗਾ ਫੌਜ ਦੇ ਵਿੱਚ।
ਫੌਜ ਦੇ ਵਿੱਚ ਇਹ ਬਹੁਤ ਤਕੜਾ ਨਿਸ਼ਾਨੇਬਾਜ਼ ਸੀਗਾ ਜੀ। ਇਹ RR ਦੇ ਵਿੱਚ ਜਿੱਥੇ ਸ਼ਹੀਦ ਹੋਇਆ, ਇਹਨੇ ਆਪਣੀ ਕਹਿ ਕੇ ਡਿਊਟੀ ਲਵਾਈ ਸੀਗੀ 6 ਮਹੀਨੇ ਪਹਿਲਾਂ ਹੀ, ਹੈ ਵੀ 6 ਮਹੀਨੇ ਪਹਿਲਾਂ ਇਹ ਆਪਣੀ ਮਰਜ਼ੀ ਦੇ ਨਾਲ ਇਸ ਜਿਹੜਾ ਨਾਲ ਦੇ ਦੋਸਤ ਆ ਦੋਵਾਂ ਨਾਲ ਰਾਇ ਕਰਕੇ, ਚਲੋ ਕਹਿੰਦਾ ਵੀ ਯਾਰ ਕੁਛ ਮਾੜਾ ਮੋਟਾ ਮੇਰਾ ਜਿਹੜੀ ਮਾਲੀ ਹਾਲਤ ਸਹੀ ਹੋ ਜੂ, ਮੇਰਾ ਕਰਜ਼ਾ ਕੁਰਜ਼ਾ ਲਹਿ ਜੂਗਾ ਕੋਈ। ਇਹਨੇ ਆਪਣੇ ਭਰਾ ਨੂੰ ਪੈਸੇ ਫੜ ਕੇ ਬਾਹਰ ਭੇਜਿਆ ਸੀ, ਲੋਨ ਲੂਨ ਲੈ ਕੇ ਬਾਹਰ ਭੇਜਿਆ ਸੀਗਾ। ਕਹਿੰਦਾ ਯਾਰ ਮੇਰੇ ਕੋਲ ਕਰਜ਼ਾ ਲਹਿ ਜੂਗਾ, ਚਲੋ ਉੱਥੇ ਲਾ ਕੇ ਆਉਂਦੇ ਆ, ਸਾਲ 6 ਮਹੀਨੇ ਸਰਵਿਸ ਕਰਕੇ ਆਉਂਦੇ ਆ। ਆਪਣਾ ਕਹਿ ਕੇ ਇਹਨੇ ਨੰਬਰ ਪਵਾਇਆ। ਉਹਨਾਂ ਨੂੰ ਤਾਂ ਚਾਹੀਦੇ ਸੀ ਵੀ ਐਡਾ ਟੌਪ ਦਾ ਸ਼ੂਟਰ ਹੋਵੇ ਜਿਹੜਾ ਪਹਿਲਾ ਨੰਬਰ ਆਇਆ ਹੋਵੇ ਤੇ ਮਿਲਟਰੀ ਦੇ ਵਿੱਚ ਸਾਡੇ ਅੱਗੇ ਆਵੇ। ਠੀਕ ਹੈ ਨਹੀਂ?
ਜਿਸ ਤਰ੍ਹਾਂ ਕਹਿ ਰਹੇ ਵੀ ਅੱਜ ਇਹਨੇ ਦੋਨਾਂ ਨੇ ਥੱਲੇ ਡਿਊਟੀ ਖਤਮ ਕਰਕੇ ਥੱਲੇ ਵੀ ਆਉਣਾ ਸੀਗਾ ਜੀ, ਕੀ ਗੱਲਬਾਤ?
ਹਾਂਜੀ, ਅੱਜ ਦਾ ਦਿਨ ਇਹਦਾ, ਇਹਨੇ ਕਿਹਾ ਸੀ ਵੀ ਸਵੇਰੇ ਮੇਰੀ ਡਿਊਟੀ ਖਤਮ ਹੋ ਜਾਣੀ, ਉਸ ਤੋਂ ਬਾਅਦ ਡਿਊਟੀ ਖਤਮ ਕਰਕੇ ਥੱਲੇ ਆ ਕੇ ਇਹਨੇ ਛੁੱਟੀ ਆ ਜਾਣਾ ਸੀਗਾ। ਛੁੱਟੀ ਇਹਦੀ ਬੱਚੇ ਦੀ 2 ਮਹੀਨੇ ਦੀ ਮਨਜ਼ੂਰ ਹੋਈ ਹੋਈ ਸੀਗੀ। ਆ ਕੇ ਇਹਨੇ ਆਪਣੇ ਮਕਾਨ ਦਾ ਕੰਮ ਪਾਉਣਾ ਸੀਗਾ। ਸੁਪਨੇ ਸੀਗੇ ਵੀ ਮੈਂ ਕੋਠੀ ਪਾ ਕੇ ਵਿਆਹ ਕਰਾਉਂਗਾ। ਜੇ ਮੈਂ ਕਹਿੰਦਾ ਸੀ ਬੇਟਾ ਚੱਲ ਵਿਆਹ ਕਰ ਲੈ, ਕੋਈ ਤੇਰੀ ਪੈਸੇ ਟਕੇ ਦੀ ਲੋੜ ਹੈ, ਮਾਲੀ ਹਾਲਤ ਤੇਰੀ ਮੈਂ ਸਹਾਰਾ ਲਾਊਂਗਾ। ਕਹਿੰਦਾ ਨਹੀਂ ਵੀ ਡੈਡੀ, ਮੈਂ ਤਾਂ ਛੁੱਟੀ ਆ ਕੇ ਆਪਣੀ ਕੋਠੀ ਪਾ ਕੇ ਮੈਂ ਵਧੀਆ ਗੱਡੀ ਲੈ ਕੇ ਮੈਂ ਫੇਰ ਮੈਰਿਜ ਕਰਾਉਣੀ ਆ। ਮੈਂ ਇਹਨਾਂ ਮਾੜੇ ਹਾਲਾਤਾਂ ਦੇ ਵਿੱਚ ਮੈਂ ਆਪਣਾ ਵਿਆਹ ਨਹੀਂ ਕਰਾਉਣਾ ਹੈਗਾ, ਚਾਹੇ ਮੈਂ 2 ਸਾਲ ਲੇਟ ਹੀ ਕਰਾਵਾਂ। ਮੈਂ ਆਪਣਾ ਵਧੀਆ ਪੈਰਾਂ ਤੇ ਖੜ੍ਹ ਕੇ, ਯਾਰ ਮੇਰਾ ਭਰਾ ਵੀ, ਮੇਰਾ ਪਰਿਵਾਰ ਸਾਰਾ ਸਟੈਂਡ ਹੋ ਗਿਆ, ਮੈਂ ਫੇਰ ਮੈਰਿਜ ਕਰਾਊਂਗਾ, ਚਾਹੇ ਮੈਂ ਰਿਟਾਇਰਮੈਂਟ ਤੋਂ ਬਾਅਦ ਹੀ ਮੈਰਿਜ ਕਰਾਵਾਂ, ਵੀ ਮੈਂ ਬਾਅਦ ਦੇ ਵਿੱਚ ਆਪਣਾ ਸੈੱਟ ਹੋ ਕੇ ਮੈਰਿਜ ਕਰਵਾਊਂਗਾ।
ਅਸਲ 'ਚ ਹੁਣ ਪਰਿਵਾਰ 'ਚ ਕੌਣ ਕੌਣ ਨੇ, ਬੈਕਗ੍ਰਾਉਂਡ ਕੀ ਹੈ?
ਬੈਕਗ੍ਰਾਉਂਡ ਇਹ ਇੱਕ ਮਾਤਾ ਹੀ ਹੈ ਜੀ, ਪਿਤਾ ਜਿਹੜਾ ਇਹਨਾਂ ਦਾ ਇਹ ਵਿਚਾਰਾ ਸਿਹਤ ਪੱਖੋਂ ਸਹੀ ਨਹੀਂ ਹੈਗਾ, ਮੈਂਟਲੀ ਅਪਸੈਟ ਆ। ਭੈਣ ਇੱਕ ਮੰਜੇ ਤੇ ਪਈ ਆ, ਉਹਨੂੰ ਕਈ 2, 3, 4 ਸਾਲ ਹੋ ਗਏ ਮੰਜੇ ਤੇ ਪਈ ਨੂੰ। ਇਕੱਲੀ ਮਾਂ ਰਹਿ ਗਈ ਜੀ ਇਹਦੀ ਕਮਾਉਣ ਵਾਸਤੇ।
ਤੇ ਹੁਣ ਤਾਂ ਆਪਣੇ ਫੌਜ ਦੇ ਅਧਿਕਾਰੀਆਂ ਨਾਲ ਕੋਈ ਰਾਬਤਾ ਕਾਇਮ ਹੋਇਆ ਕੀ?
ਹਜੇ ਸਾਨੂੰ ਤਾਂ ਸਿਰਫ ਮੌਤ ਦੀ ਹੋਈ ਸੂਚਨਾ ਦਿੱਤੀ ਉਹਨਾਂ ਨੇ ਸਵੇਰ ਤੋਂ, ਤੇ ਉਸ ਤੋਂ ਬਾਅਦ ਵਿੱਚ ਸਾਨੂੰ ਪੱਕਾ ਇਹ ਵੀ ਨਹੀਂ ਪਤਾ ਵੀ ਡੈੱਡ ਬੋਡੀ ਕਿੰਨੇ ਵਜੇ ਆ ਰਹੀ ਆ, ਕੀ ਗੱਲਬਾਤ ਆ, ਸਾਨੂੰ ਤਾਂ ਕੋਈ ਪੱਕੀ ਇਹ ਵੀ ਸੂਚਨਾ ਨਹੀਂ। ਲੋਕਲ ਅਧਿਕਾਰੀ ਜਿਹੜੇ ਥਾਣੇ ਦੇ, ਪੁਲਿਸ ਦੇ ਜਾਂ ਹੋਰ ਅਧਿਕਾਰੀ ਸਾਨੂੰ ਪੁੱਛ ਰਹੇ ਨੇ। ਸਾਨੂੰ ਹਜੇ ਕੋਈ ਪੱਕਾ ਸਾਨੂੰ ਕੋਈ ਕੌਨਫੀਡੈਂਸ ਨਹੀਂ ਹੈਗਾ ਵੀ ਅੱਜ ਡੈੱਡ ਬੋਡੀ ਅੱਜ ਆਉਂਦੀ ਹੈ ਕਿ ਕੱਲ੍ਹ ਆਉਂਦੀ ਹੈ।
ਹੁਣ ਕਦੋਂ ਕੁ ਛੁੱਟੀ ਕੱਟ ਕੇ ਗਿਆ ਸੀ?
ਹੁਣ ਅੱਜ ਲੱਗਾ ਡੇਢ ਕੁ ਮਹੀਨਾ ਹੋ ਗਿਆ ਜੀ, ਇਹ ਛੁੱਟੀ ਕੱਟ ਕੇ ਗਿਆ ਜੀ। ਆਪਣਾ ਮਕਾਨ ਦੀਆਂ ਨਿਵਾਂ ਨੁਵਾਂ ਭਰ ਕੇ ਗਿਆ ਸੀ ਵੀ ਮੈਂ ਫੇਰ ਇਹਦੀ ਛੁੱਟੀ ਮਨਜ਼ੂਰ ਹੋ ਗਈ ਸੀ ਵੀ ਹੁਣ ਮੈਂ ਆ ਕੇ ਮਕਾਨ ਪਾਊਂਗਾ ਆਪਣਾ।
ਤੇ ਘਰ 'ਚ ਮੈਰਿਜ ਰੱਖੀ ਹੋਈ ਆ, ਵਿਆਹ ਰੱਖਿਆ ਹੋਇਆ। ਜਿਹੜਾ ਮੇਰਾ ਇੱਕ ਭਾਈ ਫੌਜ ਦੇ ਵਿੱਚ ਸੀਗਾ, ਉਹਦੀ ਬੇਟੀ ਦਾ ਵਿਆਹ ਰੱਖਿਆ, ਉਹਦੀ ਡੈਥ ਹੋ ਗਈ ਸੀ ਉਰੇ ਆ ਕੇ, ਪਿੰਡ ਆ ਕੇ। ਅਸੀਂ ਉਹਦੇ 10-5 ਦਾ ਵਿਆਹ ਰੱਖਿਆ ਹੋਇਆ ਸੀਗਾ। ਇਹ ਵਿਆਹ ਦੀਆਂ ਤਿਆਰੀਆਂ ਬੱਚਾ ਕਰਦਾ ਫਿਰਦਾ ਸੀ, ਪੈਲਸ ਪੂਲਸ ਬੁੱਕ ਕਰਾਉਂਦੇ ਫਿਰਦੇ ਸੀ ਬੱਚੇ ਰਲ ਮਿਲ ਕੇ ਹੀ। ਅਸੀਂ ਸਾਰੇ ਪਰਿਵਾਰਾਂ ਨਾਲ ਇਕੱਠੇ ਹੋ ਕੇ ਹੀ ਉਹ ਬੱਚੀ ਦਾ ਵਿਆਹ ਕਰਨਾ ਸੀਗਾ, ਜਿਹੜਾ ਕਿ ਸਾਨੂੰ ਹਜੇ ਬਹੁਤ ਜ਼ਿਆਦਾ ਘਾਟਾ ਪਿਆ ਇਸ ਬੱਚੇ ਦੇ ਜਾਣ ਦਾ। ਸਾਡਾ ਪਰਿਵਾਰ ਦੇ ਵਿੱਚੋਂ ਕਿ ਸਭ ਤੋਂ ਹੋਣਹਾਰ ਬੱਚਾ ਸੀ, ਸ਼ਰੀਫ ਬੱਚਾ ਸੀ ਸਭ ਤੋਂ ਜ਼ਿਆਦਾ। ਇਹਦੇ ਸਿਰ ਤੇ ਹੀ ਘਰ ਚੱਲਦਾ ਸੀ, ਇਹਦੇ ਸਿਰ ਤੇ ਹੀ ਪਰਿਵਾਰ ਚੱਲਦਾ ਸੀ ਸਾਡਾ।